ਹਾਂਜੀ ਬਾਈ ਜੀ, ਇਸ ਸਮੇਂ ਖੜਿਆ ਮੈਂ ਪਟਿਆਲੇ ਸਨੌਰੀ ਅੱਡੇ ਨਦੀ ਦੇ ਬਿਲਕੁਲ ਸਾਹਮਣੇ। ਰਾਤ ਦਾ ਮਾਹੌਲ ਆ ਬਾਈ ਜੀ, ਇਸ ਸਮੇਂ ਦੇਖ ਸਕਦੇ ਹੋ ਹਨੇਰਾ ਹੀ ਹਨੇਰਾ, ਪਰ ਲੋਕ ਦੇਖਣ ਦੇ ਲਈ ਆਉਂਦੇ ਨੇ ਨਦੀ। ਦੇਖੋ ਕਿ ਪਾਣੀ ਨਾ ਆ ਗਿਆ ਹੋਵੇ, ਲੋਕਾਂ ਨੂੰ ਡਰ ਆ। ਲੋਕ ਗੱਡੀਆਂ ਖੜਾ ਖੜਾ ਕੇ ਦੇਖਣ ਆਉਂਦੇ ਨੇ ਵੀ ਦੇਖੀਏ ਕਿੰਨਾ ਕੁ ਪਾਣੀ ਹੈ, ਕਿਉਂਕਿ ਪਟਿਆਲੇ ਨੂੰ ਕਾਫੀ ਜ਼ਿਆਦਾ ਖਤਰਾ ਇਸ ਨਦੀ ਤੋਂ ਹੀ ਹੁੰਦਾ। ਦਿਨ ਦੇ ਵਿੱਚ ਤੁਹਾਨੂੰ ਦੱਸ ਦਈਏ, ਦਿਨ ਦੇ ਵਿੱਚ ਇਸ ਜਗ੍ਹਾ ਸਫਾਈ ਕੀਤੀ ਗਈ ਆ, ਲਗਾਤਾਰ ਲੱਗੇ ਹੋਏ ਆ ਸਫਾਈ ਸੇਵਕ। ਇਸ ਦੇ ਵਿੱਚੋਂ ਮਿੱਟੀ ਕੱਢੀ ਜਾ ਰਹੀ ਆ, ਇਸ ਦੇ ਵਿੱਚੋਂ ਸਫਾਈ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ, ਮੈਂ ਦਿਨ ਦੇ ਸ਼ਾਰਟਸ ਵੀ ਲਗਾ ਦਿਆਂਗਾ। ਪਰ ਇਸ ਸਮੇਂ ਇੱਥੇ ਕੋਈ ਵੀ ਬੰਦਾ ਇੱਥੋਂ ਲੰਘਦਾ, ਪਟਿਆਲੇ ਤੋਂ ਭੇਵਾ ਰੋਡ ਨੂੰ ਜਾਂਦਾ ਜਾਂ ਭੇਵੇ ਰੋਡ ਤੋਂ ਪਟਿਆਲੇ ਨੂੰ ਜਾਂਦਾ, ਤਾਂ ਬਾਈ ਜੀ ਇੱਥੇ ਆ ਕੇ ਇੱਕ ਵਾਰ ਜ਼ਰੂਰ ਦੇਖਦਾ ਵੀ ਕਿੰਨਾ ਕੁ ਪਾਣੀ ਆ ਗਿਆ। ਬੁੱਟੀ ਬਹੁਤ ਜ਼ਿਆਦਾ, ਹਜੇ ਵੀ ਬਹੁਤ ਜ਼ਿਆਦਾ। ਜੇ ਪਾਣੀ ਪਿੱਛੋਂ ਆਉਂਦਾ ਤਾਂ ਆਹ ਬੁੱਟੀ ਕਾਰਨ ਬਣ ਸਕਦੀ ਆ ਪਾਣੀ ਨੂੰ ਬਾਹਰ ਕੱਢਣ ਦੇ, ਕਿਉਂਕਿ ਮਿੱਟੀ ਜ਼ਿਆਦਾ, ਪਾਣੀ ਨੂੰ ਅੱਗੇ ਨਿਕਲਣ ਦਾ ਰਸਤਾ ਨਹੀਂ ਮਿਲਣਾ, ਤਾਂ ਪਾਣੀ ਦਾ ਉੱਪਰ ਆਉਣਾ ਹੀ ਆਉਣਾ। ਪਰ ਪ੍ਰਸ਼ਾਸਨ ਨੇ ਲਗਾ ਦਿੱਤੇ ਆਪਣੇ ਵਰਕਰ ਇੱਥੇ ਸੇਵਾ ਕਰਨ ਦੇ ਲਈ। ਵੀਡੀਓ ਨੂੰ ਸ਼ੇਅਰ ਕਰ ਦਿਓ ਜੇਕਰ ਪਟਿਆਲੇ ਵਾਲਿਓ। ਬਾਕੀ ਇਸ ਨਦੀ 'ਚ ਹਜੇ ਕੋਈ ਵੀ ਅਜਿਹੀ ਪਾਣੀ ਦੀ ਸੰਭਾਵਨਾ ਨਹੀਂ ਕਿ ਜਿਹਦੇ ਨਾਲ ਪਟਿਆਲਾ ਡੁੱਬ ਸਕੇ। ਦੱਬ ਕੇ ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ।